ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਭੈਣੋ ਵਿਆਹ ਸ਼ਾਦੀਆਂ ਦੇ ਸੀਜ਼ਨ ਹੋ ਗਏ ਸ਼ੁਰੂ, ਕਿਉਂਕਿ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ ਹਨਾ। ਪੋਹ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਤਾਂ ਕੋਈ ਵਿਆਹ ਵਗੈਰਾ ਨਹੀਂ ਕਰਦੇ ਹਨਾ, ਤੇ ਬਾਕੀ ਆਪਾਂ ਨੂੰ ਪਤਾ ਨਹੀਂਗਾ ਵੀ ਹੋਰਾਂ ਸਟੇਟਾਂ ਦੇ ਵਿੱਚ ਤਾਂ ਵੀ ਇਸ ਮਹੀਨੇ ਦੀ ਵਿਚਾਰ ਕਰਦੇ ਹੋਣਗੇ ਕਿ ਨਹੀਂ, ਪਰ ਆਪਣੇ ਤੇ ਹਨਾ ਪੋਹ ਮਹੀਨੇ ਦੀ ਪੂਰੀ ਵਿਚਾਰ ਮੰਨਦੇ ਆ। ਤੇ ਹੁਣ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਗਏ ਆ। ਤੇ ਤੁਸੀਂ ਘਰੇ ਬੈਠ ਕੇ ਹੀ ਆਪਦਾ, ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਠੰਡ ਬਹੁਤ ਆ ਤੇ ਵੈਸੇ ਵੀ ਇੰਨੇ ਕਿਉਂ ਪੈਸੇ ਲਾਉਣੇ ਆ। ਤੇ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਰੈਮੇਡੀ ਬਣਾ ਕੇ ਦੱਸਦੇ ਆ ਤੇ ਇੱਕ ਬਹੁਤ ਵਧੀਆ ਐ ਚਮਕਣ ਲੱਗ ਜੂਗੀ ਸਕਿਨ ਤੁਹਾਡੀ, ਤੇ ਤੁਸੀਂ ਜ਼ਰੂਰ ਕਰਿਓ। ਤੇ ਆਜੋ ਜੀ, ਆਪਾਂ ਦੱਸਦੇ ਆ। ਤੇ ਕੋਈ ਜ਼ਿਆਦਾ ਸਮਾਨ ਨਹੀਂ ਲੱਗਣਾ ਆਪਣਾ, ਬਿਲਕੁਲ ਹੀ ਆਪਣੇ ਘਰੇ ਜਿਹੜੀਆਂ ਆਪਾਂ ਨੂੰ ਆਸਾਨੀ ਦੇ ਨਾਲ ਹੀ ਚੀਜ਼ਾਂ ਮਿਲ ਜਾਣਗੀਆਂ, ਉਹੀ ਚੀਜ਼ਾਂ ਤੋਂ ਆਪਾਂ ਤਿਆਰ ਕਰਦੇ ਹੁੰਨੇ ਆ। ਤੁਹਾਨੂੰ ਪਹਿਲਾਂ ਵੀ ਪਤਾ ਏ, ਜਿਹੜੇ ਆਪਣੇ ਵੀਵਰਸ ਆਪਾਂ ਨੂੰ ਦੇਖਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ। ਤੇ ਇੱਕ ਮਨਦੀਪ ਭੈਣ ਜੀ, ਬਹੁਤ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਰ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਤੁਸੀਂ ਲਿਖ ਕੇ ਭੇਜਿਓ ਕਿ ਤੁਸੀਂ ਕਿਹੜੇ ਸ਼ਹਿਰ ਜਾਂ ਕਿਹੜੇ ਪਿੰਡ ਤੋਂ ਹੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਜਰੂਰ ਕਮੈਂਟ ਦੇ ਵਿੱਚ ਲਿਖਿਓ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਹੋ ਜਾਂ ਪਿੰਡ ਤੋਂ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਪਸੰਦ ਕਰਦੇ ਹੋ ਸਾਨੂੰ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ। ਟਮਾਟਰ ਆਪਾਂ ਨੂੰ ਪਤਾ ਹੀ ਆ, ਹੁਣ ਤਾਂ ਸਰਦੀ ਚੱਲ ਰਹੀ ਹੈ, ਵੈਸੇ ਗਰਮੀ 'ਚ ਵੀ ਇਹ ਤਾਂ ਵਾਧੂ ਮਿਲਦੇ ਹੀ ਹੈ ਨਾ, ਇਹ ਹਮੇਸ਼ਾ ਮਿਲਦੇ ਰਹਿੰਦੇ ਆ। 12 ਮਹੀਨੇ 30 ਦਿਨ ਟਮਾਟਰ ਆਪਾਂ ਨੂੰ ਮਿਲਦਾ ਰਹਿੰਦਾ। ਟਮਾਟਰ ਦੇ ਵਿੱਚ ਨਾ ਬਹੁਤ ਹੀ ਵਧੀਆ ਆਪਣੀ ਸਕਿਨ ਵਾਸਤੇ ਬਲੀਚ, ਜਿਹੜਾ ਇੱਕ ਨੈਚੁਰਲ ਬਲੀਚ ਹੁੰਦਾ ਏ, ਤੇ ਇਹਦਾ ਆਪਾਂ ਰਸ ਆਪਦੇ ਫੇਸ ਤੇ ਲਗਾਵਾਂਗੇ ਤਾਂ ਆਪਣੀ ਸਕਿਨ ਬਹੁਤ ਜ਼ਿਆਦਾ ਵਧੀਆ ਰਹੂਗੀ। ਤੇ ਆਪਣੇ ਕੋਲੇ ਵਧੀਆ ਰਸਿਆ ਰਸਿਆ ਏ। ਆਹ ਦੇਖੋ ਜੀ, ਵਿੱਚੋਂ ਜੂਸੀ ਜੂਸੀ ਜਿਹਾ ਏ। ਆਪਾਂ ਰੈੱਡ ਰੈੱਡ ਵਾਲਾ ਲਿਆ ਸੀ ਆ। ਤੇ ਆਹ ਆਪਾਂ ਸ਼ਹਿਦ, ਜੇ ਤੁਹਾਨੂੰ ਘਰ ਦਾ ਜਿਹੜਾ ਨਿੱਕੀ ਮੱਖੀ ਦਾ ਸ਼ਹਿਦ ਘਰੇ ਜਿਵੇਂ ਆਪਾਂ ਚੋ ਲੈਂਦੇ ਹਾਂ ਹਨਾ, ਤੇ ਉਹ ਮਿਲ ਜੇ ਤਾਂ ਉਹ ਜ਼ਿਆਦਾ ਵਧੀਆ, ਪਰ ਮੈਂ ਬਾਜ਼ਾਰ ਤੋਂ ਹੀ ਮੰਗਾਇਆ ਸੀ। ਸਰਦੀ ਦੇ ਵਿੱਚ ਨਾ ਸ਼ਹਿਦ ਵੀ ਥੋੜਾ ਜੰਮਿਆ ਪਿਆ। ਠੰਡ ਕਰਕੇ ਨਾ ਜ਼ਿਆਦਾ ਹੋਇਆ ਪਿਆ, ਜੰਮਿਆ ਪਿਆ ਇਹ ਵੀ। ਤੇ ਆਹ ਦੇਖੋ ਜੀ, ਆਪਾਂ ਸ਼ਹਿਦ ਲੈ ਲਿਆ ਤੇ ਸ਼ਹਿਦ ਨੂੰ ਆਪਾਂ ਇਦਾਂ ਕਰਕੇ ਇਹਦੇ ਉੱਪਰ ਲਾ ਲੈਣਾ।
ਤੇ ਸ਼ਹਿਦ ਵੀ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਗਲੋ ਕਰਦਾ ਏ ਤੇ ਸੌਫਟ ਬਣਾਉਂਦਾ ਏ। ਇਹਨੂੰ ਆਪਾਂ ਕੋਈ ਜ਼ਿਆਦਾ ਕੰਮ ਨਹੀਂ ਹੈਗਾ, ਬਸ ਇਦਾਂ ਕਰਕੇ ਆਪਣੇ ਫੇਸ ਦੇ ਉੱਪਰ। ਤੇ ਤੁਸੀਂ ਜਦੋਂ ਜਾਣਾ ਹੋਊਗਾ ਨਾ, ਆਪਾਂ ਨੂੰ ਜਿੱਦਾਂ ਹੁੰਦਾ ਕਿ ਆਪਾਂ ਸਵੇਰ ਜਾਣਾ ਹੈ ਮੈਰਿਜ ਤੇ, ਤੁਸੀਂ ਸਵੇਰ ਹੀ ਕਰਿਓ ਜਾਣ ਤੋਂ ਪਹਿਲਾਂ। ਜਿੱਦਾਂ ਆਪਾਂ ਨੂੰ ਹੁੰਦਾ ਕਿ ਆਪਾਂ ਨਹਾਉਣ ਜਾਣਾ ਹੈ, ਤੇ ਉਸ ਤੋਂ ਪਹਿਲਾਂ 5 ਮਿੰਟ, 5-7 ਮਿੰਟ ਹੀ ਆਪਾਂ ਨੂੰ ਚਾਹੀਦੇ ਹੋਣਗੇ। ਤੇ ਤੁਸੀਂ ਇਹ ਦੇਖੋਗੇ ਕਿ ਲੋਕ ਤੁਹਾਨੂੰ ਕਹਿਣਗੇ ਕਿ ਤੁਸੀਂ ਕੀ ਕਰਵਾ ਕੇ ਆਏ ਹੋ, ਕਿਹੜਾ ਫੇਸ਼ੀਅਲ ਕਰਵਾਇਆ ਹੈ। ਇਹਨੂੰ ਆਪਾਂ 2 ਮਿੰਟ ਇਦਾਂ ਨਾ ਪੂਰੀ ਤਰ੍ਹਾਂ, ਇਹ ਨਾ ਆਪਣੇ ਬਲੀਚ ਦਾ ਕੰਮ ਕਰਦਾ, ਨੈਚੁਰਲ ਬਲੀਚ। ਜਿੱਦਾਂ ਕਿ ਇਹ ਆਪਾਂ ਨੂੰ ਪੂਰੇ ਆਪਣੇ ਫੇਸ ਨੂੰ ਨੈਚੁਰਲ ਬਲੀਚ ਦਿੰਦਾ ਏ। ਟਮਾਟਰ ਐਸੀ ਚੀਜ਼ ਹੈ ਤੇ ਆਪਾਂ ਨੂੰ ਇਹ ਇਕੱਲੇ ਖਾਣੇ ਵਾਸਤੇ ਹੀ ਨਹੀਂ ਯੂਸ, ਸਬਜ਼ੀ ਵਾਸਤੇ ਹੀ ਨਹੀਂ ਕਰਨਾ, ਆਪਣੇ ਫੇਸ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਜਿੰਨਾ ਕਿ ਆਪਾਂ ਨੂੰ ਸਬਜ਼ੀ ਦੇ ਵਿੱਚ ਪਾਏ ਦਾ ਟੇਸਟ ਵਧੀਆ ਆਉਂਦਾ ਏ, ਤੇ ਉਸੇ ਤਰੀਕੇ ਦੇ ਨਾਲ ਆਪਣੇ ਫੇਸ ਲਈ ਵੀ ਬਹੁਤ ਵਧੀਆ, ਆਪਣੀ ਸਕਿਨ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਕਰਦਾ ਇਹ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਹਾਂਜੀ, ਆਪਾਂ ਇਹਨੂੰ ਨਾ 2-3 ਮਿੰਟ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਗਾ ਕੇ ਤੇ ਇਹਨੂੰ 2-3 ਮਿੰਟ ਆਪਾਂ ਬੈਠ ਜਾਣਾ, ਤੇ ਫਿਰ ਉਹ ਥੋੜਾ ਜਿਹਾ ਡਰਾਈ ਹੋ ਜਾਊਗਾ ਨਾ ਜਿਸੋਂ, ਤੇ ਆਪਾਂ ਨੂੰ ਵਾਸ਼ ਨਹੀਂ ਕਰਨਾ। ਤੇ ਆਪਾਂ ਇਸੇ ਤਰੀਕੇ ਦੇ ਨਾਲ ਇੱਕ ਚੀਜ਼ ਹੋਰ ਆਪਾਂ ਲਗਾਣੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਹੁਤ ਹੀ ਜ਼ਿਆਦਾ ਤੁਹਾਨੂੰ ਇੱਕਦਮ ਫੇਸ਼ੀਅਲ ਦੀ ਤਰ੍ਹਾਂ ਗਲੋ ਆਵੇ ਤੁਹਾਡੇ ਫੇਸ ਦੇ ਉੱਪਰ। ਤੇ ਆਜੋ ਆਪਾਂ ਦੱਸਦੇ ਹਾਂ ਤੁਹਾਨੂੰ। ਆਪਾਂ ਥੋੜਾ ਜਿਹਾ ਪਾ ਲਿਆ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਤਾਂ ਤੁਸੀਂ ਇੱਕ ਵਾਰੀ ਬਣਾ ਕੇ ਰੱਖ ਲਓਗੇ ਨਾ ਤੇ ਬਹੁਤ ਟਾਈਮ ਚੱਲ ਜਾਂਦਾ ਏ, ਇਹ ਖਤਮ ਨਹੀਂ ਹੁੰਦਾ। ਤੇ ਆਹ ਆਪਣੇ ਕੋਲੇ ਅੱਧਾ ਪਾਊਚ ਕੌਫੀ ਦਾ, ਇੱਕ ਦਿਨ ਪਹਿਲਾਂ ਵੀ ਆਪਾਂ ਯੂਜ਼ ਕੀਤੀ ਸੀ ਤੇ ਫਿਰ ਉਹ ਪਈ ਸੀ ਆਪਣੇ ਕੋਲੇ।
ਆਪਾਂ ਘਰੇ ਇਦਾਂ ਦੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਕਰਾਂਗੇ, ਨਾਲੇ ਤਾਂ ਆਪਾਂ ਨੂੰ ਇਹ ਪਤਾ ਹੁੰਦਾ ਕਿ ਆਪਾਂ ਕੀ ਲਗਾਇਆ ਆਪਣੇ ਫੇਸ ਦੇ ਉੱਪਰ, ਹਨਾ। ਤੇ ਜਿਹੜੇ ਆਪਾਂ ਫੇਸ਼ੀਅਲ ਕਰਵਾ ਕੇ ਲੈ ਤਾਂ ਆਉਣੇ ਆ ਤੇ ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਨੇ ਆਪਣੇ ਕੀ ਫੇਸ ਦੇ ਉੱਪਰ ਲਗਾਇਆ। ਉਹ ਆਪਣੀਆਂ ਤਾਂ ਅੱਖਾਂ ਬੰਦ ਕਰ ਦਿੰਦੇ ਆ ਤੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਲਾਈ ਜਾਂਦੇ ਆ। ਤੇ ਇਹ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਕੀ ਚੀਜ਼ ਲਗਾਈ ਆ। ਆਹ ਆਪਾਂ ਥੋੜ੍ਹੀਆਂ ਜਿਹੀਆਂ 2-3 ਬੂੰਦਾਂ ਇਹਦੇ 'ਚ ਪਾ ਲਈਆਂ ਗੁਲਾਬ ਜਲ ਦੀਆਂ ਤੇ ਇਹਨੂੰ ਪੇਸਟ ਜਿਹਾ ਇਦਾਂ ਕਰਕੇ ਬਣਾ ਕੇ ਥੋੜ੍ਹਾ ਜਿਹਾ ਹੋਰ ਪਾ ਲਈਏ ਇਹਦੇ 'ਚ। ਤੇ ਬਹੁਤ ਹੀ ਵਧੀਆ ਚੀਜ਼ ਹੈ ਇਹ, ਬਹੁਤ ਵਧੀਆ ਗਲੋ ਆਉਂਦਾ ਹੈ, ਕੋਈ ਨੁਕਸਾਨ ਨਹੀਂ ਹੁੰਦਾ ਆਪਣੀ ਸਕਿਨ ਨੂੰ। ਇਹਦੇ ਨਾਲ ਆਪਾਂ ਨੂੰ ਫਾਇਦਾ ਹੀ ਮਿਲਦਾ ਹੈ, ਕੋਈ ਨੁਕਸਾਨ ਨਹੀਂ ਹੁੰਦਾ। ਤੇ ਜਿਹੜੇ ਆਪਾਂ ਬਾਹਰੋਂ ਕਰਵਾ ਕੇ ਲੈ ਕੇ ਨੇ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੀ ਲਗਾਤਾ ਆਪਣੇ ਫੇਸ ਦੇ ਉੱਪਰ, ਉਹ ਕੋਈ ਕੈਮੀਕਲ ਆ ਉਹਦੇ ਵਿੱਚ ਕੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ। ਤੇ ਬਾਅਦ ਵਿੱਚ ਆਪਾਂ ਨੂੰ ਪਤਾ ਲੱਗਦਾ ਜਦੋਂ ਆਪਣੀ ਸਕਿਨ ਖਰਾਬ ਹੋਣ ਲੱਗ ਜਾਂਦੀ ਹੌਲੀ ਹੌਲੀ, ਕਿਉਂਕਿ ਇੱਕਦਮ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ। ਜਿਹੜਾ ਆਪਾਂ ਪਹਿਲਾਂ ਲਗਾਇਆ ਹੋਇਆ ਸੀ, ਆਹ ਦੇਖੋ ਜੀ ਸੁੱਕ ਗਿਆ। ਤੇ ਇਹਨੂੰ ਆਪਾਂ ਹਟਾਉਣਾ ਨਹੀਂ, ਆਪਾਂ ਇਹਨਾਂ ਨੂੰ ਇਕੱਠਾ ਹੀ ਉਹ ਕਰਨਾ ਹੈ, ਵਾਸ਼ ਨਹੀਂ ਕਰਨਾ। ਇੱਦਾਂ ਨਾ ਕੁਛ ਪਲੇਟ ਵਗੈਰਾ ਰੱਖ ਲਿਓ ਨੀਚੇ। ਆਪਾਂ ਜਿਹੜਾ ਟਮਾਟਰ ਲਗਾਇਆ ਸੀਗਾ, ਮੈਨੂੰ ਤਾਂ ਇਹ ਹੈ ਕਿ ਚਲੋ ਮੈਂ ਤੁਹਾਨੂੰ ਦੱਸਣਾ ਹੁੰਦਾ ਨਾ, ਵੀਡੀਓ ਬਣਾਉਣੀ ਹੁੰਦੀ ਹੈ, ਤੁਸੀਂ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਕਰ ਸਕਦੇ ਹੋ, ਕਿਉਂਕਿ ਸ਼ੀਸ਼ੇ ਮੂਹਰੇ ਆਪਾਂ ਨੂੰ ਜ਼ਿਆਦਾ ਵਧੀਆ ਪਤਾ ਲੱਗਦਾ ਹੈ ਕਿ ਆਪਾਂ ਕਿਸ ਤਰੀਕੇ ਦੇ ਨਾਲ ਇੱਦਾਂ ਮਸਾਜ ਕਰ ਸਕਦੇ ਹਾਂ। ਇਹਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਆ, ਆਪਾਂ ਬਹੁਤ ਜ਼ੋਰ-ਜ਼ੋਰ ਨਾਲ ਰਫ ਨਹੀਂ ਕਰਨਾ ਇਹਨੂੰ। ਤੇ ਜੋ ਵੀ ਤੁਹਾਡੀ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਈ ਤੇ ਤੁਸੀਂ ਇਹਨੂੰ ਹਫ਼ਤੇ ਬਾਅਦ ਕਰ ਸਕਦੇ ਹੋ। ਤੇ ਤੁਹਾਨੂੰ ਇੱਦਾਂ ਨਾ ਕਿਤੇ ਵੀ ਜ਼ਿੰਦਗੀ ਦੇ ਵਿੱਚ ਫੇਸ਼ੀਅਲ ਕਰਾਉਣ ਦੀ ਜ਼ਰੂਰਤ ਹੀ ਨਹੀਂ ਪਊਗੀ। ਤੇ ਤੁਸੀਂ ਹਫ਼ਤੇ ਬਾਅਦ ਇਹ ਵਾਲਾ ਜ਼ਰੂਰ ਕਰਿਆ ਕਰੋ। ਜਦੋਂ ਕਿਸੇ ਫੰਕਸ਼ਨ ਵਗੈਰਾ ਤੇ ਜਾਣਾ ਹੈ ਉਦੋਂ ਤਾਂ ਤੁਸੀਂ ਜ਼ਰੂਰ ਹੀ ਕਰਕੇ ਜਾਇਆ ਕਰੋ। ਤੇ ਬਸ ਕੋਈ ਜ਼ਿਆਦਾ ਲੰਮਾ ਚੌੜਾ ਕੰਮ ਹੈ ਨਹੀਂਗਾ, ਬਸ ਸਿਰਫ 10 ਕੁ ਮਿੰਟ ਆਪਾਂ ਆਪਦੇ ਫੇਸ ਵਾਸਤੇ ਕੱਢ ਸਕਦੇ ਹਾਂ। ਜੋ ਵੀ ਆਪਣੇ ਡਸਟ ਵਗੈਰਾ ਜੰਮੀ ਹੁੰਦੀ ਫੇਸ ਦੇ ਉੱਪਰ ਸਾਰੀ ਰਿਮੂਵ ਕਰ ਦਿੰਦੀ ਇਹ ਚੀਜ਼। ਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਪਲੀਜ਼ ਤੁਸੀਂ ਜ਼ਰੂਰ ਟਰਾਈ ਕਰਿਓ।
ਕਿਉਂਕਿ ਇਹ ਹੁੰਦਾ ਹੈ ਕਿ ਕੰਮਾਂ ਕਾਰਾਂ ਦੇ ਵਿੱਚ ਟਾਈਮ ਤਾਂ ਚਲੋ ਨਹੀਂ ਮਿਲਦਾ, ਪਰ ਆਪਣੇ ਲਈ ਵੀ ਕੋਈ 10-15 ਮਿੰਟ ਆਪਾਂ ਨੂੰ ਜ਼ਰੂਰ ਕੱਢਣੇ ਚਾਹੀਦੇ ਆ। ਤੇ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਮਸਾਜ ਕਰਨੀ ਹੈ, ਕੋਈ ਜ਼ਿਆਦਾ ਨਹੀਂ, ਆਪਾਂ ਹਾਰਡਲੀ ਨਹੀਂ ਮਸਾਜ ਕਰਨੀ। ਤੇ ਜਦੋਂ ਤੁਸੀਂ 5-7 ਮਿੰਟ ਕਰਕੇ ਤੇ ਤੁਸੀਂ ਦੇਖੋਗੇ ਤੇ ਤੁਹਾਨੂੰ ਆਪਣਾ ਫੇਸ ਹੀ, ਤੁਹਾਨੂੰ ਉਸੇ ਟਾਈਮ ਹੀ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਇਹ ਲੱਗੂਗਾ ਕਿ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ। ਕੋਈ ਇਹ ਨਹੀਂ ਕਿ ਲੰਮਾ ਚੌੜਾ ਕੰਮ ਨਹੀਂ ਹੈ ਕਿ ਤੁਸੀਂ ਮਹੀਨਾ ਲਗਾਓ ਜਾਂ 2 ਮਹੀਨੇ ਲਗਾਓ, ਇਹਦਾ ਤੁਹਾਨੂੰ ਐਟ ਏ ਟਾਈਮ he result ਮਿਲੂਗਾ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਕਈ ਲੋਕ ਕਮੈਂਟ ਕਰਦੇ ਆ ਕਿ ਤੁਸੀਂ ਗੋਰੇ ਲੋਕਾਂ ਲਈ ਕਰਦੇ, ਗੋਰਿਆਂ ਤੇ ਹੀ ਅਸਰ ਹੋਊਗਾ। ਨਹੀਂ ਜੀ, ਕਾਲਿਆਂ, ਜਿਹਦਾ ਰੰਗ ਸਾਂਵਲਾ ਹੈ ਉਹਦਾ ਵੀ ਜ਼ਰੂਰ ਅਸਰ ਹੋਊਗਾ ਤੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਇਦਾਂ ਦੀਆਂ ਚੀਜ਼ਾਂ। ਇਹ ਨਹੀਂ ਹੈ ਕਿ ਜਿਨ੍ਹਾਂ ਦਾ ਰੰਗ ਕਾਲਾ ਹੈ ਉਹਨਾਂ ਤੇ ਨਹੀਂ ਅਸਰ ਹੋਊਗਾ, ਅਸਰ ਜ਼ਰੂਰ ਹੋਊਗਾ ਤੇ ਜ਼ਰੂਰ ਕਰਿਆ ਕਰੋ। ਚਲੋ ਗੋਰੇ ਰੰਗ ਵਾਲਿਆਂ ਨੂੰ ਤਾਂ ਇੰਨਾ ਨਹੀਂ ਵੀ ਹੈ, ਤੇ ਕਾਲੇ ਰੰਗ ਵਾਲੇ ਜ਼ਰੂਰ ਕਰਨ। ਹਫਤੇ ਵਿੱਚ ਦੀ 2 ਵਾਰੀ ਕਰ ਸਕਦੇ ਹੋ ਤੁਸੀਂ। ਤੇ ਚਲੋ ਜੀ, ਆਪਾਂ ਤੁਹਾਨੂੰ ਵਾਸ਼ ਕਰਕੇ ਤੇ ਫਿਰ ਮਿਲਦੇ ਹਾਂ। ਤੇ ਹਾਂਜੀ, ਆਪਾਂ ਵਾਸ਼ ਕਰਿਆ ਹੈ ਫੇਸ ਨੂੰ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੌਫਟ ਸੌਫਟ ਸਕਿਨ ਹੋ ਚੁੱਕੀ ਆ। ਇੰਨਾ ਜ਼ਿਆਦਾ ਵਧੀਆ ਸਕਿਨ ਹੋ ਗਈ ਨਾ, ਬਹੁਤ ਜ਼ਿਆਦਾ ਸੌਫਟ ਤੇ ਬਹੁਤ ਹੀ ਵਧੀਆ ਸ਼ਾਈਨ ਤੇ ਗਲੋ, ਇੱਕਦਮ ਗਲੋਇੰਗ ਸਕਿਨ ਹੋ ਗਈ ਆ। ਤੇ ਤੁਸੀਂ ਜ਼ਰੂਰ ਕਰਿਓ, ਕੋਈ ਜ਼ਿਆਦਾ ਨਹੀਂ ਕੰਮ, ਬਸ 2-3 ਚੀਜ਼ਾਂ ਇਹ ਆਪਣੇ ਨਾਰਮਲੀ ਘਰਾਂ ਦੇ ਵਿੱਚ ਹੁੰਦੀਆਂ ਹੀ ਆ। ਕੋਈ ਇਹ ਨਹੀਂ ਆਪਾਂ ਚਾਵਲ ਘਰੇ ਲਿਆਉਣੇ ਆ, ਉਹਨੂੰ ਧੋ ਕੇ ਸੁਕਾ ਕੇ ਤੇ ਪੀਸ ਕੇ ਰੱਖ ਲਿਓ ਤੇ ਉਹ ਇੱਕ ਵਾਰੀ ਬਣਾ ਕੇ ਰੱਖ ਲਿਆ ਆਪਾਂ ਡੱਬੀ ਦੇ ਵਿੱਚ ਪਾ ਕੇ, ਤੇ ਬਹੁਤ ਟਾਈਮ ਨਹੀਂ ਮੁੱਕਦਾ। ਤੇ ਚਾਵਲ ਦਾ ਆਟਾ ਜਿਹੜਾ ਉਹ ਆਪਣੀ ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਏ ਤੇ ਤੁਸੀਂ ਜ਼ਰੂਰ ਲਗਾਇਆ ਕਰੋ। ਤੇ ਬਸ ਤੇ ਚਾਵਲ ਦਾ ਆਟਾ ਬਹੁਤ ਵਧੀਆ ਏ ਸਕਿਨ ਵਾਸਤੇ, ਕੌਫੀ ਵੀ ਆਪਣੀ ਸਕਿਨ ਵਾਸਤੇ ਬਹੁਤ ਵਧੀਆ, ਤੇ ਟਮਾਟਰ ਦਾ ਰਸ, ਸ਼ਹਿਦ, ਜਿਵੇਂ ਪਹਿਲਾਂ ਟਾਈਮਾਂ ਦੇ ਵਿੱਚ ਨਾ ਆਪਣੇ ਨਾਨੀਆਂ ਦਾਦੀਆਂ ਤੋਂ ਸੁਣਦੇ ਸੀਗੇ, ਕਹਿੰਦੇ ਹੁੰਦੇ ਸੀ ਨਾ ਸਾਡੇ ਟਾਈਮਾਂ ਦੇ ਵਿੱਚ ਭਾਈ ਕਿਹੜੇ ਫੇਸ਼ੀਅਲ ਸੀਗੇ, ਅਸੀਂ ਤਾਂ ਬਸ ਸ਼ਹਿਦ ਪਾ ਲੈਣਾ ਮਾੜਾ ਜਿਹਾ ਹੱਥ ਤੇ, ਤੇ ਇਦਾਂ ਲਗਾ ਕੇ 5 ਮਿੰਟ ਤੇ ਮੂੰਹ ਧੋ ਲੈਣਾ, ਤੇ ਉਹਨਾਂ ਦੀਆਂ ਸਕਿਨ ਦੇਖ ਲਓ ਕਿੰਨੀਆਂ ਵਧੀਆ ਪਈਆਂ ਰਹਿੰਦੀਆਂ ਸੀ, ਬਹੁਤ ਟਾਈਮ ਬਹੁਤ ਵਧੀਆ ਰਹਿੰਦੀਆਂ ਸੀ ਸਕਿਨ ਉਹਨਾਂ ਦੀ। ਤੇ ਆਪਣੇ ਤਾਂ ਸਮਾਂ ਦੀ ਆਪਾਂ ਆਂਹਦੇ ਬਾਹਰਲੀਆਂ ਚੀਜ਼ਾਂ ਆਪਾਂ ਯੂਸ ਕਰ ਕਰਕੇ ਕੈਮੀਕਲ ਵਾਲੀਆਂ ਆਪਾਂ ਬਹੁਤ ਜਲਦੀ ਆਪਣੀ ਸਕਿਨ ਨੂੰ ਡਲ ਜਿਹੀ ਬਣਾ ਲੈਂਦੇ ਹਾਂ। ਤੇ ਉਹ ਇਹ ਪੁਰਾਣੀਆਂ ਰੈਮੇਡੀ ਹੈ ਜੋ ਉਹ ਤੁਸੀਂ ਜ਼ਰੂਰ ਬਣਾ ਕੇ ਲਗਾਇਆ ਕਰੋ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ, ਤੇ ਇੱਕ ਮੈਸੇਜ ਜ਼ਰੂਰ ਕਰਿਆ ਕਰੋ। ਤੇ ਓਕੇ ਜੀ, ਧੰਨਵਾਦ।